ਬਚ ਗਿਆ, ਬਚ ਗਿਆ। ਸਿੰਧੂ ਬਾਈ, ਉਹੀ ਕੰਮ ਹੋ ਗਿਆ ਜਿਹੜਾ ਤੂੰ ਕਹਿੰਦਾ ਤਾ।
ਉਹੀ ਕੰਮ ਹੋ ਗਿਆ, ਦੇਖ ਲੈ।
ਹਾਂ।
ਜੱਗਾ ਟਰੈਕਟਰ ਲੈ ਕੇ ਆ ਗਿਆ, ਤਾਰਾਂ ਤੋੜਦੀਆਂ, ਬਾਈ ਡੰਡਾ ਲੈ ਕੇ ਆ ਗਿਆ।
ਬਾਈ ਡੰਡਾ ਜੱਗੇ ਕਰਕੇ ਚੱਕਿਆ।
ਹੋਰ ਕਿਆ, ਏਸੀ ਬੰਦ ਹੋ ਗਿਆ ਸਾਲੇ।
ਹਾਂ। ਬਾਈ, ਇਹ ਦਿਨ ਚ ਵੀ ਤੰਗ ਕਰਦਾ, ਰਾਤ ਨੂੰ ਵੀ ਹੈ।
ਹੋਰ ਨਾ ਦਿਨ ਚ ਸੌਵੇਂ ਨਾ ਰਾਤ ਨੂੰ ਸੌਣ ਦਾ।
ਡੰਡਾ ਚੱਕ ਲਿਆ।
ਬਾਈ ਦਾ ਬਾਈ।
ਕਰ ਕਿੱਥੇ ਜਾ ਟਰੈਕਟਰ?
ਪਿੱਛੇ ਲੈ ਜਾ। ਬਾਈ, ਦੇਖ ਕੇ ਕਢਾਈ ਹੌਲੀ ਹੌਲੀ ਮਾੜਾ ਜਿਹਾ। ਬੈਕ ਕਰਨ ਲੱਗੇ ਬਾਈ ਦੁਬਾਰਾ ਤੇ। ਪਰੇ ਕੰਧ ਦੇਖੀ ਹੌਲੀ।
ਓਹ, ਬਚਾਅ ਹੋ ਗਿਆ।
ਬਾਈ ਬਚਾਏ ਰਿਹਾ। ਬਾਈ ਅਸੀਂ ਦੇ ਕਿੱਧਰ ਨੂੰ ਜਾਣਾ, ਰਾਤ ਨੂੰ ਘੁੰਮਦੇ ਘਮਾਉਂਦੇ ਨੇ ਇਹ। ਉਹ ਮੰਜੇ ਵੀ ਚੱਕ,
ਪੰਜਾ ਸੀ ਲੱਦੀ ਫਿਰਦਾ ਸੀ ਉੱਪਰ ਵਾਲੇ।
ਮੰਜੇ ਵੀ ਲੱਦ ਲਏ, ਲੱਗਦਾ ਨਹੀਂ ਵੀ ਮੁੜੂਗੇ ਜਿਹੜੇ ਹਿਸਾਬ ਨਾਲ ਸਮਾਨ ਚੱਕਿਆ ਏ।
ਮੈਨੂੰ ਲੱਗਦਾ ਨਹੀਂ ਤੁਹਾਡਾ ਆਉਣ ਦਾ ਟਾਈਮ ਕੋਈ ਹੈਗਾ ਜੇ ਤਾਂ ਫਸਣੀ ਕਾਲੀ ਪਈ।
ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ। ਹਾਂਜੀ ਬਾਈ, ਉਹ ਤੈ ਕੰਬਲ ਚੱਕਿਆ, ਘਰ ਤੇ ਕੱਢਦਾ, ਘਰ ਤੇ ਕੱਢਦਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਘਰ ਤੇ ਕੱਢਤਾ ਯਾਰ। ਹੋਰ ਕਹਿੰਦਾ ਤੁਹਾਡਾ ਰੋਜ਼ ਦਾ ਹੀ ਕੰਮ ਹੋ ਗਿਆ, ਕਹਿੰਦਾ ਕੰਬਲ ਕੰਬਲ ਚੱਕੋ ਚਲੋ ਘਰੇ।
ਬਾਈ ਜੱਗੇ ਬੌਸ ਕੋਲ ਗਏ ਤੇ 12 ਵਜੇ ਤੇ ਅੱਜ 9 ਵਜੇ ਕਿ 9:30,
9, 9:30 ਹੋ ਗਏ।
9:30 ਵਜੇ ਅੱਜ ਕਿਸੇ ਹੋਰ ਪਾਸੇ ਨੂੰ ਚਾਲੇ ਪਾ ਤੇ ਜੱਗਾ ਟਰੈਕਟਰ ਲੈ ਕੇ ਆ ਰਿਹਾ ਏ। ਜੱਗੇ ਦਾ ਬਾਪੂ ਸਿੰਧੂ ਦੇ ਘਰ ਆ ਕੇ ਕਿੰਨੇ ਵਜੇ?
ਉਹ ਤਾਂ ਮੈਂ ਕਹਿੰਦਾ 4 ਵਜੇ ਆ ਗਿਆ ਤਾਂ।
4 ਵਜੇ ਆ ਕੇ ਇਹਨੂੰ ਕਹਿ ਗਿਆ ਵੀ ਤਾਂ ਜਾਣਾ ਹੀ ਜਾਣਾ ਅੱਜ।
ਹੋਰ
ਬਾਕੀ ਜੱਗਾ ਆ ਰਿਹਾ ਏ ਤੇ ਅਸੀਂ ਪਹਿਲਾਂ ਸੈਟਿੰਗ ਕਰਾ ਕੇ ਆਏ ਘਰ, ਮੰਜੀ ਲਾਈ ਹੈ ਟਰੈਕਟਰ ਪਰ, ਮੰਜਾ ਬੰਨਿਆ ਏ, ਦੋ ਰਜਾਈਆਂ ਰੱਖੀਆਂ ਏ।
ਮੰਜਾ ਬੰਨਿਆ, ਦੋ ਰਜਾਈਆਂ ਬੰਨੀਆਂ।
ਪੱਕਾ ਕੰਮ ਹੈ। ਤੇ ਜਾਣਾ ਕਿੱਥੇ ਹੈ ਹੁਣ ਰੂਟ ਤੁਹਾਨੂੰ ਨਾਲ ਦੀ ਨਾਲ ਦੱਸੀ ਜਾਉਂਗੇ ਵੀਡੀਓ ਦੇ ਵਿੱਚ। ਕੱਪੜੇ ਲੀੜੇ ਬਾਈ ਅਸੀਂ ਪਾ ਲਏ ਕਿਉਂਕਿ ਅੱਜ ਧੁੰਦ ਘੱਟ ਹੈ। ਉਹ ਉਦਣ ਮੈਂ ਧੁੰਦ ਤਾਂ ਨਹੀਂ ਹੈਗੀ ਅੱਜ, ਉੱਦਾਂ ਹਵਾ ਕਰਕੇ ਬਾਈ ਉਦਣ ਆਏ ਆ ਵੀ ਜਿਹੜੀ ਧੁੰਦ ਤੀ ਉਹ ਕੱਪੜੇ ਗਿੱਲੇ ਕਰਦੀ ਤੀ।
ਹਵਾ ਬਹੁਤ ਠੰਡੀ ਚੱਲਦੀ ਕੱਪੜੇ।
ਅੱਜ ਕੱਪੜੇ ਗਿੱਲੇ ਵਾਲਾ ਕੰਮ ਨਹੀਂ ਹੈਗਾ।
ਹਾਂ, ਅੱਜ ਹਵਾ ਬਹੁਤ ਠੰਡੀ ਚੱਲਦੀ ਹੈ।
ਹਾਂ ਕੰਮ ਹੈਗਾ ਸਾਨੂੰ ਸਮਝ ਲਓ ਤੜਕੇ ਸਾਡਾ 4 ਕੁ ਵਜੇ ਹਾਂ ਅਸੀਂ ਤੜਕੇ 4-5 ਵਜੇ ਪਹੁੰਚਣੇ ਚਾਹੀਦੇ ਉੱਥੇ।
ਮੈਂ ਕਹਿੰਦਾ ਉਹ ਤਾਰਾਂ ਫਸਾ ਲਈਆਂ।
ਅਸੀਂ ਤਾਂ ਪਹਿਲਾਂ ਚੱਲੇ ਕਿਤੇ ਵੀ ਹੋਰ ਨਾ ਆ ਜਾਵੇ। ਹੈ ਬਾਕੀ ਹਾਂ ਬਾਕੀ ਬਾਈ ਜੱਗਾ ਇੱਧਰ ਤੇ ਤੁਰਿਆ ਵਾ ਸਾਹਮਣੇ ਤੇ ਸਿੰਧੂ ਕਹਿੰਦਾ ਮੈਨੂੰ ਲੱਗਦਾ ਵੀ ਟਰਾਲਾ ਥੋੜ੍ਹਾ ਉੱਚਾ ਲੱਦਿਆ ਵੀ ਕਿਤੇ ਤਾਰਾਂ ਨਾ ਵਸਾਰੀਆਂ ਹੋਵੇ।
ਟਾਈਮ ਨਾਲ ਪੁੱਜੇ ਵਧੀਆ। ਫਸ ਗਿਆ, ਰੁਕ ਗਿਆ ਉਹ, ਰੁਕ ਗਿਆ ਟਰੈਕਟਰ, ਆਇਆ ਨਹੀਂ।
ਬਾਕੀ ਦੇਖਦੇ ਆ। ਹੈਂ ਫੋਨ ਮਾਰੂਗਾ ਆਪਾਂ ਨੂੰ ਫਿਰ। ਸਿੰਧੂ ਤੂੰ ਤਾਂ ਹਿੱਲਾ ਦੇਗਾ ਘਰ ਤੇ ਕੱਢਤਾ ਹੁੰਦਾ ਕੰਬਲ ਚੱਕਿਆ।
ਘਰ ਤੋਂ ਕੱਢਿਆ ਵਾ, ਕਹਿੰਦਾ ਥੋੜਾ ਰੋਜ਼ ਦਾ ਹੀ ਕੰਮ ਹੋਇਆ ਵਾ, ਚੱਕੋ ਬੋਰੀਆ ਬਿਸਤਰਾ ਨੱਠੋ ਹੈ।
ਦੇਖੋ ਬਾਈ ਬਾਕੀ ਉਹਨੂੰ ਮਿਲਾਉਂਦੇ ਆ। ਹਾਂ ਸਾਈਡ ਤੇ ਤੁਰਿਆ ਪਿਆ, ਉਹਦੀ ਵੇਟਿੰਗ ਜਾਰੀ ਹੈ। ਫੋਨ ਕਰਕੇ ਪੁੱਛਦੇ ਉਹਨੂੰ ਵੀ ਰੁਕਿਆ ਕਾਹਤੇ, ਲੱਗਦਾ ਸਾਨੂੰ ਉਹੀ ਕੰਮ ਹੋ ਗਿਆ। ਬਾਕੀ ਤੁਸੀਂ ਦੇਖ ਲਓ ਬਾਈ, ਕਿਤੇ ਕਿਤੇ ਲਾਈਟ ਬਲਦੀ ਹੈ। ਰਾਤਾਂ ਦੇ ਸ਼ੌਕੀਨ ਹੋ ਗਏ, ਦਿਨ ਦੇ ਨਹੀਂ ਹੁਣ, ਰਾਤ ਨੂੰ ਸਫ਼ਰ ਵੱਢਦੇ ਆ
ਦਿਨ 'ਚ ਯਾਰ ਕਾਂਡ ਸਹੀ ਆਉਂਦੀ ਆ ਜਾਣ 'ਚ, ਰਾਤ ਨੂੰ ਅੱਖਾਂ
ਹਨਾ। ਰਾਤ ਨੂੰ ਬਾਈ ਅਸੀਂ ਤੜਕੇ 3 ਵਜੇ ਵੀ ਤੁਰ ਸਕਦੇ ਰਹੇ, ਫਿਰ ਅਸੀਂ ਸੋਚਿਆ ਵੀ ਹੁਣ ਤੇ ਚੱਲਦੇ, ਇੱਕ ਵਾਰ ਪੈ ਕੇ ਉੱਠਣਾ ਔਖਾ ਨਾ, ਹੁਣ ਉੱਥੇ ਜਾ ਕੇ ਪੈ ਜੂਗੇ, ਪੈਣਾ ਨਹੀਂ ਤਾਂ ਕਿੱਥੇ ਆਉਂਦੀ ਫਿਰ ਜੇ ਤੁਰ ਪਈਏ ਕਿ ਨਹੀਂ।
ਪੈ ਕੇ ਉੱਠਣਾ ਔਖਾ, ਨੀਂਦ ਨੂੰ ਨਹੀਂ ਆਉਂਦੀ ਸਵੇਰੇ, ਨਾ ਤਾਂ ਉੱਠ ਹੋਣਾ ਦਾ, ਉਹੀ ਚੱਕਰ ਪੈ ਜਾਣਾ।
ਹਾਂ ਹੁਣ ਅਸੀਂ ਕਿਉਂਕਿ ਆਪਣਾ ਸਮਾਨ ਭਾਂਡਾ ਵਾਧੂ ਲੈ ਲਿਆ, ਅੱਜ ਠੰਡ ਵਾਲਾ ਮਰਨੇ ਵਾਲਾ ਕੰਮ ਨਹੀਂ ਰੱਖਿਆ।
ਮੈਂ ਮਰਨੇ ਵਾਲਾ ਤਰਪਾਲ ਵੀ ਚੱਕ ਲਈ, ਸਭ ਕੁਝ ਚੱਕ ਲਿਆ, ਮੰਜੇ ਬਿਸਤਰੇ ਮੋਟਾ ਕੋਟ ਪਾ ਲਿਆ, ਕੋਈ ਚੱਕਰ ਹੀ ਨਹੀਂ ਹੈਗੀ ਹੁਣ ਤਾਂ।
ਆ ਸਿੰਧੂ ਨੇ ਕੋਟ ਮੋਟਾ ਪਾ ਲਿਆ ਅੱਜ ਹੈ, ਹੁਣ ਨਹੀਂ ਠੰਡ। ਬਾਈ ਜੱਗੇ ਦਾ ਲੱਗਦਾ ਵੀ ਟਰਾਲਾ ਫਸ ਗਿਆ, ਉਹਨੂੰ ਫੋਨ ਲਾਉਂਦਾ ਮੈਂ ਇੱਕ ਵਾਰ ਹੁਣ।
ਹੋ ਗਿਆ ਕੰਮ, ਟਰੈਕਟਰ ਖੜਾ ਇੱਥੇ।
ਸਿੰਧੂ ਬਾਈ, ਉਹੀ ਕੰਮ ਹੋ ਗਿਆ ਜਿਹੜਾ ਤੂੰ ਕਹਿੰਦਾ ਤਾ।
ਉਹੀ ਕੰਮ ਹੋ ਗਿਆ, ਦੇਖ ਲੈ।
ਹਾਂ।
ਜੱਗਾ ਟਰੈਕਟਰ ਲੈ ਕੇ ਆ ਗਿਆ, ਤਾਰਾਂ ਤੋੜਦੀਆਂ, ਬਾਈ ਡੰਡਾ ਲੈ ਕੇ ਆ ਗਿਆ।
ਬਾਈ ਡੰਡਾ ਜੱਗੇ ਕਰਕੇ ਚੱਕਿਆ।
ਹੋਰ ਕਿਆ, ਏਸੀ ਬੰਦ ਹੋ ਗਿਆ ਸਾਲੇ।
ਹਾਂ ਬਾਈ, ਇਹ ਦਿਨ ਚ ਵੀ ਤੰਗ ਕਰਦਾ, ਰਾਤ ਨੂੰ ਵੀ ਹੈ।
ਹੋਰ ਨਾ ਦਿਨ ਚ ਸੌਵੇਂ ਨਾ ਰਾਤ ਨੂੰ ਸੌਣ ਦਿੰਦਾ।
ਡੰਡਾ ਚੱਕ ਲਿਆ।
ਬਾਈ ਦਾ ਏਸੀ ਬੰਦ ਹੋ ਗਿਆ, ਬਾਈ ਉੱਠ ਕੇ ਆ ਗਿਆ ਹੈ, ਤਾਰਾਂ ਤੋੜਦੀਆਂ ਨੇ।
ਹਾਂ, ਇਹ ਤਾਂ ਹੈ। ਉਹ ਬਾਈ ਸਹੀ ਗੱਲ ਹੈ, ਕਹੀ ਵੀ ਗੱਲ ਸੱਚੀ ਹੋ ਗਈ।
ਮੈਂ ਕਿਹਾ ਤਾਂ ਹੀ ਰੁਕ ਗਿਆ ਹੋਊਗਾ, ਟਰੈਕਟਰ ਨਿਕਲਿਆ ਨਹੀਂ।
ਬਾਈ ਸਿੰਧੂ ਦੀ ਗੱਲ ਕਹੀ ਵੀ ਸੱਚੀ ਹੋ ਗਈ। ਉਹ ਦੇਖੋ ਦੁੰਗੜੀ ਫਿਰਦਾ, ਆਈਡੀਆ ਲਾਇਆ ਵਾ, ਸੱਚਾ ਹੋ ਗਿਆ, ਕਰਤਾ ਕੰਮ ਉਹੀ ਦੇਖ ਲੈ।
ਸਾਰੇ ਨਹੀਂ ਭੱਜੀ,
ਸਿੰਧੂ ਨਾ ਨਾ, ਲਾਈਟ ਕਿੱਥੇ ਭੱਜੀ ਐ, ਤਾਂ ਛੇੜ ਦੇ ਤੈਨੂੰ।
ਸਾਰੇ ਤਾਂ ਨਹੀਂ ਭੱਜੀ ਲਾਈਟ। ਮੈਂ ਇੱਧਰ ਨਹੀਂ ਭੱਜ ਗਈ, ਉਹ ਭੱਜ ਗਈ ਤਾਰ ਘਰ।
ਹਾਂ ਚੱਲ ਕੋਈ ਨਹੀਂ,
ਇਹਨੂੰ ਚੱਕੀ ਬਕਸੇ ਪਾ ਫੜ ਕੇ ਇੱਕ ਤਾਰ, ਉਹ ਸੁੱਕਾ ਡੰਡਾ ਲੈ ਲੈ ਚਾਚੇ।
ਮੇਰੀ ਗੱਲ ਸੁਣ ਲੈ, ਚਾਚਾ ਡਾਂਗ ਲੈ ਕੇ ਆਇਆ, ਕਹਿੰਦਾ ਜੱਗੇ ਮਾ ਫੇਰਨੀ ਆ। ਉਹ ਦੇਖ ਲੈ ਉਧਰ ਬਾਈ ਤੰਗ ਕਰਦਾ ਇਹ,
ਤੂੰ ਨਾ ਸੌਂਦਾ ਨਾ ਸੌਣ ਦਿੰਦਾ।
ਕੰਬਲ ਦੇ ਲੈ ਜੀ ਘਰ ਤੇ ਕੱਢਦਾ ਹੁੰਦਾ ਬਾਈ। ਬਾਈ ਇਹ ਗੱਲ ਕਹਿੰਦੇ ਤੇ ਖੇਤਵਾਂ ਵੀ ਲੱਗ ਸਕਦੀ ਤਾਰ ਲੱਗੇ ਗਈ, ਕਿਉਂਕਿ ਬਾਈ ਇਹ ਤਾਰਾਂ ਨੀਵੀਆਂ ਏ। ਕਰਤਾ ਕੰਮ ਉਹੀ। ਹਾਂ ਹਾਂ ਜੀ,
ਇਹਨੂੰ ਕਹ ਟਰੈਕਟਰ ਪਿੱਛੇ ਕਰ, ਪਿੱਛੇ ਕਰ ਟਰੈਕਟਰ।
ਪਿੱਛੇ ਲੈ ਜਾ ਬਾਈ, ਦੇਖ ਕੇ ਕਢਾਈ ਹੌਲੀ ਹੌਲੀ ਮਾੜਾ ਜਿਹਾ। ਬੈਕ ਕਰਨ ਲੱਗੇ ਬਾਈ ਦੁਬਾਰਾ ਤੇ। ਪਰੇ ਕੰਧ ਦੇਖੀ ਹੌਲੀ, ਉਹ ਬਾਈ ਪਰੇ ਦੇਖੀ ਜਾ ਕੇ ਮਾੜਾ ਜਿਹਾ। ਉਹ ਦੇਖ ਉੱਪਰ ਚੜ ਜਾਓ ਇੱਕ ਜਣਾ, ਓੜਾ ਚੱਕਣਾ ਪੈਣਾ ਬਾਈ। ਜੱਗਾ ਉੱਪਰ ਨੂੰ ਦੇਖਦਾ ਤਾਰ ਕੰਨੀ ਨੂੰ ਹਲੇ ਵੀ। ਬਸ ਬਸ, ਉਹ ਇਹਦਾ ਚੱਕਣੀ ਓ ਪੈਣੀ ਬਾਈ। ਓਏ ਲੰਘ ਜਾਣਾ ਸਿੱਧਾ ਹੀ ਬਾਈ, ਕਿਹੜੇ ਭੀੜਾਂ ਲੱਗੀਆਂ ਏ।
ਟੁੱਟ ਜਾਣਾ ਇਹਨੇ ਤਾਂ ਨਹੀਂ ਲੱਗਣਾ
ਸਿੰਧੂ ਚੜੂਗਾ ਬਾਈ। ਦੇਖ ਕਿਆ ਕਰਦਾ ਏ ਸਿੰਧੂ ਨੇ, ਡੰਡਾ ਮਾਰ ਬਾਈ, ਬਚਾਏ ਰਿਹਾ ਬਾਈ।
ਓਹ ਬਚਾਅ ਹੋ ਗਿਆ।
ਅਸੀਂ ਦੇ ਕਿੱਧਰ ਨੂੰ ਜਾਣਾ, ਰਾਤ ਨੂੰ ਘੁੰਮਦੇ ਘੁਮਾਉਂਦੇ ਨੇ ਇਹ। ਉਹ ਮੰਜੇ ਵੀ ਚੱਕ,
ਮੰਜਾ ਸੀ ਲੱਦੀ ਫਿਰਦਾ ਸੀ ਉੱਪਰ ਵਾਲੇ।
ਮੰਜੇ ਵੀ ਲੱਦ ਲਏ, ਲੱਗਦਾ ਨਹੀਂ ਵੀ ਮੁੜੂਗੇ ਜਿਹੜੇ ਹਿਸਾਬ ਨਾਲ ਸਮਾਨ ਚੱਕਿਆ ਏ।
ਮੈਨੂੰ ਲੱਗਦਾ ਨਹੀਂ ਤੁਹਾਡਾ ਆਉਣ ਦਾ ਟਾਈਮ ਕੋਈ ਹੈਗਾ ਜੇ ਤਾਂ ਫਸਣੀ ਹੈ ਕਾਲੀ ਬੈਗ ਕੇਬਲ ਇਹਦਾ ਚੱਕਣੀ ਵੀ ਨਹੀਂ ਸੌਖੀ।
ਹਾਂ ਕਿਹੜੀ? ਲਓ ਜੀ ਬਾਈ, ਰਾਤਾਂ ਦੇ ਸ਼ਕੀਨ ਹੋ ਗਏ, ਹੁਣ ਅਸੀਂ ਦਿਨ ਮਾ ਨਹੀਂ ਜਾਇਆ ਕਰਨਾ। ਹਾਂ ਆ ਸਿੰਧੂ ਦੇ ਕਿੱਥੇ ਬਹਿੰਦਾ ਏ, ਕੁੜੀ ਲੋਟ ਹੈ।
ਨੇਰੇ ਨੇਰੇ ਕੰਮ ਸਮਾਨ ਥੋੜਾ ਹੁਣ ਸੇਫ
ਠੀਕ ਬਾਤ ਆ ਸਲਾਸਰ
ਅੱਜ ਠੰਡ ਘੱਟ ਆ।
ਤੇ ਫਰਕ ਹੈ।
ਹਾਂ, ਬਹੁਤ ਫਰਕ
ਲੈ ਬਾਈ ਪਾ ਤੇ ਚੱਲ। ਕਿੰਨੇ ਚੱਕਰਾਂ ਵਜਾ ਰਿਹਾ?
ਯਾਰ। ਬਾ ਬਹੁਤ ਇੰਨੀ ਕੁ ਜਾਨ ਨਾਲ ਚੱਲਣਾ ਬਹੁਤ
1000 ਠੀਕ ਆ, ਖੁਸ਼ ਆ ਜੀ ਤੂੰ? ਕਹਿੰਦਾ 1000 ਠੀਕ ਹੈ।
ਠੰਡ ਨਹੀਂ ਲੱਗਦੀ ਨਾਲ।
ਹਾਂ, ਨੱਕ ਦੇਖ ਲਓ ਕੱਕਣਾ ਧੂੰਗੜ ਲਿਆ। ਉਹ ਇੰਨੀ ਠੰਡ ਨਹੀਂ ਹੈਗੀ, ਨਾਲੀ ਚੌ ਲੈਂਦੇ ਇਹਦੇ ਵੀ ਦਿਨ ਹੁੰਦੇ ਚਾਰ, ਨਾਲੀ ਦੇ ਵੀ 4 ਦਿਨ ਹੁੰਦੇ, ਇਹਨੇ ਵੀ ਆਉਣਾ ਬਾਨੇ ਕਰ ਬਾਹਰ ਤੇ ਨਹੀਂ।
ਜੱਗੇ ਆ ਕੇ ਪੰਡ ਬੰਨੀ ਵੀ ਆ।
ਇਹ ਪੰਡ ਸੋਨਾ ਇਹ ਚ ਉੱਤੇ ਜਾ ਕੇ ਪਤਾ ਲੱਗੂ ਕਿਆ ਕਿਆ ਹੈ।
ਉੱਥੇ ਜਾ ਕੇ ਪਤਾ ਲੱਗੂ ਵੀ ਪੰਡ ਦਾ ਮੁੱਲ।
ਹਾਂ, ਕਿਆ ਹੋ ਗਿਆ? ਤਾਰ ਆ ਗਈ। ਇਹ ਤਾਰਾਂ ਨੇ ਲਹੂ ਪੀ ਲਿਆ ਸਾਡਾ। ਅੰਡਰਗਰਾਉਂਡ ਚਾਹੀਦੀ ਸਾਰੀ ਲਾਂਗੀ ਲਾਂਗੀ ਅੰਡਰਗਰਾਉਂਡ ਚਾਹੀਦੀ ਹੈ।
ਅੰਦਰ ਉੱਚੀਆਂ ਚਾਹੀਦੀਆਂ, ਉੱਚੀਆਂ ਚਾਹੀਦੀਆਂ ਤਾਰਾਂ।
ਹਾਂ, ਬੋਲਦਾ ਬੋਲਦਾ ਸਲਾਸਰ।
ਪਿੰਡ ਵਾਲੀਆਂ ਤਾਰਾਂ ਦਾ ਕੱਖ ਕਰ
ਹਾਂ, ਤੈਨੂੰ ਉੱਪਰ ਤੇ ਸੁਣਦੀ ਹੈ ਆਵਾਜ਼ ਵਧੀਆ ਹੈ ਨਾ?
ਉੱਪਰ ਤਾਂ ਬਹੁਤ ਹੁੰਦੀ ਆ।
ਹਾਂ, ਉੱਪਰ ਤੇ ਬਹੁਤ ਸੁਣਦੀ ਹੈ। ਬਾਕੀ ਨਜ਼ਾਰਾ ਬਾਈ ਜਾ ਰਿਹਾ ਹੁਣ ਤੁਹਾਨੂੰ ਦਿਖਾਉਂਦੇ ਕਿੱਧਰ ਕਿੱਧਰ ਨੂੰ ਜਾਣਾ ਏ। ਇਹ ਰੋਪੜ ਵਾਲੇ ਰੋਡ ਨੂੰ ਸਿੱਧੇ ਹੋ ਲੈ।
ਟਰੈਕਟਰ ਦੀ ਆਵਾਜ਼ ਜਮਾ ਨਹੀਂ ਸੁਣਦੀ, ਸਲਾਂਸਰ ਦੀ ਸੁਣਦੀ ਆ।
ਹਾਂ, ਟਰੈਕਟਰ ਦੀ ਆਵਾਜ਼ ਨਹੀਂ, ਸਲਾਸਰ ਦੀ ਹੋਇਆ। ਸਰਜੀਤ ਲਾਈਟਾਂ ਤੇ ਆਪਾਂ ਨੇ ਹੋਣਾ ਬਾਈ ਚੰਡੀਗੜ੍ਹ ਬਾਈਪਾਸ ਨੂੰ, ਕਰਾਲੀ ਤੇ ਖੈੜ, ਖੈੜ ਤੇ ਅਸੀਂ ਗੁਪਤ ਹੋ ਜਾਣਾ ਉੱਥੇ ਜਾ ਕੇ ਤਾਂ ਦੱਸੂਗੇ ਤੁਹਾਨੂੰ।
ਸਾਈਡ ਤੇ ਵੀ ਨੈਣ ਦੇ ਵੀ ਲੰਘਣਾ
ਅੱਜ ਦੇਖ ਲਓ ਬਾਈ। ਲਓ ਜੀ ਬਾਈ, ਪੁਲਿਸ ਲਾਈਨ ਕੋ ਪਹੁੰਚ ਗਏ, ਬਾਈਪਾਸ 'ਤੇ ਜਾ ਰਹੇ ਆ। ਲਾਈਟਾਂ ਦੀ ਮੌਜ ਆ।
ਲਾਈਟਾਂ ਦੀ ਮੌਜ ਆ। ਲੱਗੇ ਲਾਈਟਾਂ ਬੰਦ ਕਰਦਾ
ਲਾਈਟਾਂ ਬੰਦ ਕਰ ਲਓ, ਲਾਈਟਾਂ ਆ ਗਈਆਂ। ਆ ਬਾਈ ਟਰਾਂਸਪੋਰਟ ਨਗਰ ਪੈ ਜਾਂਦਾ ਇਹ। ਆਹ ਸਾਡਾ ਅੱਡਾ ਬਣਦਾ ਇਹ, ਵਿੱਚੇ ਗੱਡੀਆਂ ਗੁੱਡੀਆਂ ਸਵਾਰ ਹੁੰਦੀਆਂ ਇਹ, ਤੇ ਉਹਦੇ ਟਰੱਕ ਵਾਲੇ ਵੀਰ ਪੈ ਵੀ ਜਾਂਦੇ ਬਾਈ। ਸਾਈਡ 'ਤੇ ਜਗ੍ਹਾ ਵੀ ਹੈਗੀ ਲਾਉਣ ਨੂੰ।
ਓਏ, ਬੈਰੀਕੇਡ ਇੱਧਰ ਵੀ ਲਾ ਦੇ।
ਹਾਂ, ਰੋਡ ਬੰਦ ਹੋਣਾ ਏ। ਬੈਰੀਕੇਡ ਦੋਹਾਂ ਸਾਈਡ ਲਾਤੇ ਬਾਈ। ਆਹ ਸਾਈਡ ਰੋਪੜ ਪੈ ਜਾਂਦਾ ਏ, ਇੱਧਰ ਨੂੰ ਚੰਡੀਗੜ੍ਹ ਪੈ ਜਾਂਦਾ ਏ, ਇੱਧਰ ਨੂੰ ਸ਼੍ਰੀ ਅਨੰਦਪੁਰ ਸਾਹਿਬ ਪੈ ਜਾਂਦਾ ਏ।
ਉਹ ਮਨਾਲੀ ਨੂੰ ਦੇਖੀਏ, ਉਹ ਲਿਖਿਆ ਵਾ ਮਨਾਲੀ। ਮਨਾਲੀ ਚੱਲਦੇ, ਮਨਾਲੀ ਨੇੜੇ ਆ। ਹਾਂ, ਉੱਥੇ ਰਾਤ ਦੀ ਰੇੜੀ ਲਾ ਲੂਗੇ।
ਆ ਬਾਈ ਦੋਹਾਂ ਸਾਈਡ ਪੁਲਿਸ ਬੈਰੀਕੇਡ ਲਾਏ ਪਏ ਰੋਪੜ।
ਆਗ ਬੱਤੀ ਫੇਰ ਘਰ ਨੂੰ ਮੋੜ ਕੇ ਲਿਆਉਣੇ ਪੈਣੇ। ਨਹੀਂ, ਆਗ ਬੱਤੀ ਵੀ ਪਈ ਜਾਣੇ
ਜੱਗੇ, ਆ ਬੈਰੀਕੇਡ ਤੈਨੂੰ ਚਾਹੀਦੇ ਮੈਸਾਂ ਵਾਸਤੇ? ਜਾਲ ਚਾਹੀਦੇ ਕਹਿੰਦਾ ਮੈਸਾਂ ਵਾਸਤੇ।
ਚਾਹੀਦੇ ਆ। ਆਉਂਦੇ ਹੋਏ ਦੇਖੀ ਹੁੰਦੇ।
ਲਓ ਜੀ ਬਾਈ, ਚੰਡੀਗੜ੍ਹ ਵਾਲਾ ਬਾਈਪਾਸ ਚੜਨ ਲੱਗੇ ਆ। ਇੱਥੇ ਲਾਈਟਾਂ ਪੈਂਦੇ, ਇੱਕ ਵਾਰ ਲਾਈਟਾਂ 'ਤੇ ਖੜ ਕੇ ਫਿਰ ਖਿੱਚ ਲੈਣਾ ਕੰਮ। ਟਾਈਮ ਟੂਮ ਕਿੰਨਾ ਰਹਿ ਗਿਆ ਕੋਈ ਪਤਾ ਨਹੀਂ ਸਾਡਾ ਹਲੇ। ਉਹ ਦੇਖੀ ਧੁੰਨੀ ਲੱਦੀ ਵੀ ਗੱਡੀ, ਬੱਲਾ ਬੱਲਾ। ਰੋਕ ਲਾ ਬਾਈ ਓਏ, ਸਾਹਮਣੇ ਵਾਲੇ ਲਾਈਟਾਂ ਹੋਣੀਆਂ, 6 ਸਕਿੰਟ ਰਹਿ ਗਏ।
ਮੈਂ ਕਹਿੰਦਾ ਮਨਾਲੀ ਨੂੰ ਚੱਲਦੇ ਆ ਸਿੱਧੇ।
ਲੈ ਬਾਈ, ਕਿੱਧਰ ਦੀਆਂ ਹੋ ਗਈਆਂ ਹੁਣ? ਸਾਹਮਣੇ ਵਾਲੇ ਦੀਆਂ, ਮਨਾਲੀ ਵਾਲੀ ਸਾਈਡ ਦੀਆਂ ਹੋ ਗਏ, ਸਾਡੇ ਵਾਲੀ ਸਾਈਡ ਦੀਆਂ ਰਹਿ ਗਈਆਂ।
ਮਨਾਲੀ ਦੀਆਂ ਹੋ ਗਈਆਂ, ਕਹਿੰਦੇ ਮਨਾਲੀ ਨੂੰ ਜਾਓ।
ਹਿੰਦੂ ਅੱਜ ਮੂੰਹ ਪਰ ਬੰਨਣਾ ਹੀ ਨਹੀਂ, ਕੋਈ ਠੰਡ ਨਹੀਂ ਲੱਗਦੀ ਹੈਗੀ।
ਅੱਜ ਠੰਡ ਨਹੀਂ ਹੈਗੀ।
ਐ ਵੀ ਅੱਜ ਕੰਮ ਲੋਟ।
ਨਹੀਂ, ਜਦ ਉਦਣ ਆਏ ਤੇ ਜੱਗੇ ਬੋਸ ਨੂੰ ਗਏ ਤੇ।
ਨਾ ਭਾਈ, ਲਾਈਟਾਂ ਲੂਟਾਂ ਨਹੀਂ ਦੇਖਣੀਆਂ ਹੈਗੀਆਂ, ਲਾਈਟਾਂ ਦੇਖਣ ਲੱਗੇ ਕੰਮ ਖਰਾਬ ਹੋ ਜਾਊਗਾ। ਬਾਈ ਬੇਲੇ ਦਾ ਤਾਂ ਕੱਢ ਲਿਆ। ਚੱਲ ਮੇਰੇ ਬਾਈ, ਬਾਲਾ ਲਾਈਟਾਂ ਓਏ ਕਬਾਰੀਆਂ ਵੀ ਐ, ਚਾਨਣਾ ਘੱਟ ਹੈ।
ਬਾਹਰ ਜਾਂਦੇ
ਲੈ ਭਾਈ ਪਾਤਾ ਬੜੇ ਰੋਡ 'ਤੇ ਚੰਡੀਗੜ੍ਹ ਬਾਈਪਾਸ ਪਰ। ਉਹ ਬਾਈ ਆ ਟਰਾਲੇ ਲੰਘੇ, ਜਮਾਂ ਹੀ ਡਰਦੇ, ਸ਼ੁਰੂ ਡਰਦੇ ਆ ਇਹ ਨਹੀਂ ਬਾਈ ਡਰਦੇ। ਬਸ ਜੱਗਿਆ ਵਧੀਆ ਬਣਾਇਆ ਪਿਆ ਇਹਨਾਂ ਨੇ ਸਿਸਟਮ ਸਾਈਡਾਂ ਪਰ, ਟਰਾਲੇ ਵੀ ਵਧੀਆ ਏ। ਉਹ ਤਿੰਨ ਲੰਘੇ ਆ ਬਾਈ ਗੋਲੀ ਮੰਗਣ।
ਟੁੱਟੀ ਜਾਵੇ।
ਲਓ ਜੀ ਬਾਈ, ਆ ਦੂਏ ਬੰਦੇ ਦਾ ਟੋਲ ਲੱਗੇ, ਸਾਡਾ ਬਚ ਗਿਆ।
ਅਸੀਂ ਤਾਂ ਲੱਭੇ ਤਕੜੇ ਆ।
ਕਿਸਾਨ ਯੂਨੀਅਨ ਵਾਲੇ ਆ ਬਾਈ, ਜ਼ਿਮੀਦਾਰ ਬੰਦੇ।
ਹੌਲੀ ਹੌਲੀ ਹੌਲੀ,
ਬਾਈ ਨਾਲ ਨਾ ਲੈ ਜਿਓ ਕੁਛ ਹੋ ਜੱਗੇ, ਕੋਈ ਨਾਲ ਨਾ ਲੈ ਜਾਓ ਬੈਰੀਕੇਡ ਇਹਨਾਂ ਦਾ।
ਜਿਹੜਾ ਆਉਂਦਾ ਉਹਦਾ ਆਉਣ ਦੇ।
ਸਿੱਧੂ ਹਾਂ ਕੋਈ ਚੱਕਰ ਨਹੀਂ, ਦਿਖਦਾ ਹਾਈ ਬਾਲ ਆਏ ਵੇ ਜੱਗੇ ਹੈ ਬੈਰੀਕੇਡ ਜੇ
ਸਪੀਡ ਬ੍ਰੇਕਰ ਆ,
ਸਪੀਡ ਬ੍ਰੇਕਰ ਜੇ ਬਹੁਤਾ ਫੇਰ ਆ ਗਏ। ਮੈਂ ਕਹਿੰਦਾ ਕਈ ਲੰਘ ਲਏ। ਇਹ ਪੈ ਜਾਂਦਾ ਬਈ ਸੋਲਖੀਆਂ ਟੋਲ ਪਲਾਜ਼ਾ।
ਟਾਇਰ ਚੱਕਦਾ
ਹਾਂ ਹਾਂ ਟਾਇਰ ਤੱਕ ਦੇਖੋ, ਦੇਖੋ ਉੱਧਰ ਵੀ ਵਜਨ ਹੈ ਸਾਡੇ ਵਾਲਾ ਵੀ।
ਵਜਨ ਬਹੁਤ ਆ।
ਉਹ ਤੁਹਾਡੀ
ਹਾਂ
ਉਹ ਹੈ ਤਾਂ ਹੈ ਨੀ ਉਰੇ ਕੋਈ ਬੈਠਾ।
ਚੱਕਰ ਚੱਕਰ ਆਉਂਦਾ।
ਲੈ ਭਾਈ ਸਾਨੂੰ ਦੇਖ ਕੇ ਬੰਦੇ ਹੀ ਭੱਜ ਗਏ।
ਸਾਨੂੰ ਦੇਖ ਕੇ ਬੰਦੇ ਵੀ ਭੱਜ ਗਏ ਹੁਣ।
ਚੱਲ ਚੱਲ ਕੁਛ ਨੀ ਨਾਲ ਆਇਆ। ਵਾਹਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਭਾਈ ਸੋਲਖੀਆਂ ਗੁਰੂ ਘਰ ਆ ਗਿਆ। ਜੈ ਮੇਰੇ ਮਾਲਕਾ ਕਰੀ ਕਿਰਪਾ। ਜੱਗੇ ਨੇ ਟੇਕਦਾ ਮੱਥਾ। ਇਹ ਮੇਰੇ ਮਾਲਕਾ ਬਾਬਾ ਨਾਨਕਾ ਕਰੀ ਕਿਰਪਾ। ਲਓ ਜੀ ਬਾਈ ਕਰਾਲੀ ਪਹੁੰਚਣ ਵਾਲੇ ਆ। ਇੱਕ ਸਾਈਡ ਨੂੰ ਖਰੜ ਨੂੰ ਬਾਈਪਾਸ ਲੰਘ ਜਾਂਦਾ, ਕਰਾਲੀ ਸਾਈਡ ਨੂੰ ਹੋ ਕੇ ਲੰਘ ਜਾਂਦਾ ਏ। ਠੀਕ ਹੈ ਬਾਈਪਾਸ ਵੀ ਜਾਣਾ।
ਹਾਂ 15 ਕਿਲੋਮੀਟਰ, 15 ਕਿਲੋਮੀਟਰ ਰਹਿ ਗਿਆ ਕਰਾਉਣਾ।
ਹਾਂ ਬਾਈ ਆਹ ਸਾਈਡ ਨੂੰ ਕਰਾਲੀ ਨੂੰ, ਆਹ ਸਾਈਡ ਨੂੰ ਖਰੜ ਲੰਘ ਜਾਂਦਾ ਏ। ਤੇ ਹੁਣ ਠੀਕ ਹੈ ਇਧਰ ਨੂੰ ਨੇੜੇ ਪੈਂਦਾ, ਪਰ ਰਹਿਣ ਦਾ ਆਹੀ ਠੀਕ ਹੈ, ਇਧਰ ਨੂੰ ਚੱਲ ਬੜੀ ਲੈਣ। ਲਓ ਜੀ ਕਰਾਲੀ ਬਾਈਪਾਸ ਪਰ ਕੱਢ ਲਿਆ। ਉਰੇ ਤੱਕ ਵੀ ਧੁੰਦ ਨਹੀਂ ਮਿਲੀ, ਐਨ ਸਹੀ ਆ ਬਾਈ। ਲਓ ਜੀ ਬਾਈ ਖਰੜ ਪਹੁੰਚ ਗਏ, 1 ਕਿਲੋਮੀਟਰ ਰਹਿ ਗਿਆ। ਆਏ ਤਾਂ ਬਾਈ ਹੌਲੀ ਹੌਲੀ ਹੋਇਆ,
ਹੌਲੀ ਹੌਲੀ 1500 ਚੱਕਰਾਂ ਪਰ। ਹਾਂ 1500 ਤੇ 2000 ਵੀ ਕਰ ਲਈ।
1500 2000 ਪਰ। ਬਾਕੀ ਉਦਾਂ ਧੁੰਦ ਹੈ ਨਹੀਂ ਬਾਈ ਉਰੇ ਵੀ, ਸਹੀ ਹੈ ਨਾ। ਦੇਖ ਸਕਦੇ ਬਾਈ ਰਾਤ ਦਾ ਵਿਊ।
ਪਹਿਲਾਂ ਸਾਈਡ 'ਚ ਹੋ ਕੇ ਜਾਣਾ, ਆਪਾਂ ਤਾਂ ਸਾਈਡ 'ਚ ਹੋ ਕੇ ਜਾਣਾ।
ਹਾਂ ਆਪਾਂ ਨੇ ਉਰੇ ਸਾਈਡ ਮੰਗਣਾ ਹੈ।
ਸਾਈਡ 'ਚ ਹੋ ਕੇ ਜਾਣਾ, ਉੱਪਰ ਕਿੱਥੇ ਨਿਕਲਦਾ ਇਹ? ਉੱਪਰ ਉੱਪਰ ਨਿਕਲ ਦੇਖੂਗਾ ਤਾਂ ਕਿੱਦਾਂ ਜਾਣਾ। ਆਪਾਂ ਹੁਣੇ ਜਾਣਾ।
ਕਿਵੇਂ ਕਿੱਥੇ ਉਹ ਬਾਹਰ ਨਿਕਲੇ ਜਾਣਾ ਇਹ ਕਿੱਧਰ
ਬਾਈ ਪੁਲ ਬਹੁਤ ਬੜਾ ਦੇਖੋ, ਬੁੱਕਣੇ 'ਚ ਨਹੀਂ ਆ ਰਿਹਾ। ਕਹਿੰਦੇ ਬਹੁਤ ਲੰਬਾ ਹੈ ਸਿੰਧੂ ਹੈ। ਲੋ ਬਾਈ ਦੇਸੂ ਮਾਜਰੇ ਪਹੁੰਚ ਗਏ।
ਲੱਗੇ ਖਾੜਾ ਲਾਉਣ ਗਿੱਪੀ ਕਰੇ ਵਾਲਾ ਦਾ।
ਇੱਥੇ ਲੱਗੇ ਖਾੜਾ ਲਾਉਣ। ਸਿੰਧੂ ਕਿਆ ਸੋਚਦਾ ਮੰਜੇ ਬਾਰੇ ਵੀ ਕਿਵੇਂ ਤਾਰਨਾ ਹੈ?
ਮੇਰਾ ਤਾਂ ਮੰਜਾ ਆਹ ਦੇਖ,
ਜੱਗਾ ਕਹਿੰਦਾ ਮੇਰਾ ਤਾਂ ਮੰਜਾ ਆਹ ਦੇਖ ਬਣ ਗਈ, ਮੰਜੀ ਖੁੱਲ ਗਈ ਬਾਈ।
ਤੁਸੀਂ ਆਪਣਾ ਦੇਖੋ।
ਸਿੰਧੂ ਕਿਆ ਲੱਭਦਾ ਏ? ਮੰਜਾ ਤਾਰਨਾ। ਓਏ ਬੰਨਿਆ ਪੈਨ ਤਾਂ ਇੱਕ ਨਹੀਂ ਫਸਾਇਆ ਪਤਾ ਇਹ ਜੇ ਗਿਰ ਜਾਂਦਾ।
ਮੈਂ ਨਹੀਂ ਗਿਰ ਜਾਂਦਾ, ਬੰਨਿਆ ਵਾ
ਹਾਂ ਕਿੱਥੇ ਬੰਨਿਆ ਪਿਆ?
ਬੰਨਿਆ ਵਾ।
ਜੱਗੇ ਬੰਨਿਆ ਪਿਆ ਏ? ਨਹੀਂ ਇੱਕ ਨਹੀਂ ਫਸਾਇਆ ਪਿਆ। ਮੰਜਾ ਬਾਈ ਥੱਲੇ ਆਉਣੋਂ ਨਹੀਂ ਮੰਨਦਾ। ਸਿੱਧੂ ਕਹਿੰਦਾ ਮੈਂ ਇੱਕੜਾ ਹੀ ਪੈ ਜਾਣਾ। ਸਿੱਧੂ ਮੰਨਦਾ ਨਹੀਂ ਹੈਗਾ।
ਇੱਕ ਮਿੰਟ ਏਦਾਂ ਹੀ ਖੋਲਦੇ ਆ।
ਹਾਂ ਉਹ ਤੋੜਦਾ ਨਹੀਂ ਤੂੰ, ਮੈਂ ਕਿਤੇ ਤਿੰਨ ਪਾਵੇ ਵਾਲਾ ਕਰ ਦੇਵੇ।
ਉਹ ਆਏ ਨਹੀਂ ਖੋਲਣਾ। ਉਹ ਨਹੀਂ ਦਿੰਦੂ ਮੈਂ ਚਾਰ ਨਹੀਂ ਹੋਣਾ, ਟਰਾਲਾ ਉੱਚਾ ਨਹੀਂ ਚੜ ਹੋ ਜਾਣਾ ਯਾਰ। ਉਹ ਚੜੋ ਰੱਸੇ ਨੂੰ ਹੱਥ ਪਾ ਕੇ।
ਜੱਗੇ ਮੰਨਦਾ ਨਹੀਂ ਮੰਜਾ,
ਉਹ ਭਈਆ ਦੇ ਲੱਗੇ ਮੈਂ ਚੜੇ 1 ਮਿੰਟ ਚ ਗੰਨਾ ਤਾਰ ਤਾਰ ਵੀ ਲਿਆਇਆ ਗੰਨੇ।
ਮਨ ਨਹੀਂ ਹੁੰਦਾ ਨਾ ਜੱਗੇ, ਮੰਨਦਾ ਨਹੀਂ ਹੈਗਾ ਮੰਜਾ।
ਇਹਨੇ ਬੰਨਿਆ ਵਾ ਜ਼ਿਆਦਾ, ਮੈਨੂੰ ਕਹੇਗਾ ਬੰਨਣਾ।
ਸਿੰਧੂ ਨੇ ਯਾਰਾ ਬੰਤਰਾ ਮੰਜਾ ਤਰਨਾ ਥੋੜਾ ਔਖਾ ਪਾ ਤਾਰਦੇ ਹੁਣ ਦਿਖਾਉਂਦੇ। ਸਿੰਧੂ ਕਿਆ ਨਿਕਲਿਆ ਵਿੱਚ ਦੇ? ਬੱਲੇ ਬੱਲੇ ਬੱਲੇ, ਸਰਾਣੇ ਸਰੂਣੇ ਪੂਰਾ ਪੂਰਾ ਹੀਲਾ ਕਰਿਆ ਪਿਆ।
ਉਰੇ ਕਿਤੇ 7 ਦਿਨ ਲੱਗ ਜਾਣੇ ਆ
ਲੱਗਦਾ ਤਾਂ ਮੈਨੂੰ ਆਇਓ ਵੀ ਹੀਲਾ ਲੱਗ ਜਾਣਾ। ਕੱਪੜੇ ਲੀੜੇ ਹੀ ਬਹੁਤ ਹੈ। ਉਹ ਗੱਦਾ ਇੱਕ ਘੱਟ ਲਿਆ ਜੱਗੇ।
ਫੜ। ਨਹੀਂ ਉਹ ਮੰਜਾ ਨਹੀਂ ਚੁੱਭਦਾ, ਮੰਜਾ ਚੁੱਭਦਾ ਨਹੀਂ। ਆ ਫੜ, ਆ ਫੜ, ਫੜ ਯਾਰ ਕੋਲ ਨੂੰ ਆ ਗਏ।
ਯਾਰ ਤੂੰ ਕੋ ਗੱਦਾ ਘੱਟ ਲਿਆ ਜਾਂ ਤੈਨੂੰ ਪਤਾ ਨਾ
ਨਹੀਂ ਅੱਧੇ ਪਰ ਆ ਜਾਣਾ, ਅੱਧਾ ਚੁੱਭਦਾ ਨਹੀਂ ਮੰਜਾ। ਬਸ ਨਹੀਂ ਹੋਰ ਕਰ ਲੈ ਪਰ ਚਾਦਰ ਹੈਗੀ ਆ ਫਿਰ ਐਂ ਪੈਣਾ ਈ।
ਨਾ ਚੁੱਭਦਾ ਨਹੀਂ ਹੈਗਾ, ਠੰਡ ਤਾਂ ਲੱਗਣੀ ਓ ਆ।
ਉਹ ਤੂੰ ਟੈਨਸ਼ਨ ਕੀ ਲੈਂਦਾ? ਨਹੀਂ ਏਦਾਂ ਪੈਣਾ।
ਸਾਹਮਣੇ ਨੂੰ ਪੈ ਜਾਣਾ। ਲਓ ਬਾਈ ਅਸੀਂ ਤਾਂ ਆ ਗਏ ਤੇ ਸਾਜਰੇ। ਜੱਗਾ ਕਹਿੰਦਾ ਲੱਗਦਾ ਮੈਨੂੰ ਆਉਣੇ ਨਹੀਂ ਸੀ। ਕਿੰਨੇ ਟਰਾਲੇ ਆ ਗਏ ਗੰਨੇ ਦੇ?
6-7 ਟਰਾਲੇ ਗੰਨੇ ਦੇ ਆ ਗਏ।
6-7 ਟਰਾਲੇ ਦੇ ਗੰਨੇ ਆ ਗਏ ਹੈ।
ਅੰਦਰ ਖੜੇ ਆ ਪਿੱਛੇ, ਉਹ ਦੇਖ।
ਨਾ ਇਹਨੂੰ ਨੀਂਦ ਪੂਰੀ ਹੋ ਗਈ।
ਨੀਂਦ ਕਿੱਥੇ ਪੂਰੀ ਹੋ ਗਈ, ਟਰਾਲੇ 'ਤੇ ਟਰਾਲੀ ਚੜੀ ਜਾਂਦੀ ਆ ਉਹਦੇ ਯਾਰ।
ਟਰਾਲੇ ਪਰ ਟਰਾਲੀ ਜੱਗੇ ਨੂੰ ਵਿਚਾਰੇ ਨੂੰ ਟੈਨਸ਼ਨ ਹੋ ਗਈ। ਮਨ ਲੱਗਦਾ ਵੀ ਔਖਾ ਹੀ ਹੈ ਸਿਸਟਮ, ਇੰਨੀ ਦੂਰ ਆਇਆ ਦਾ ਵੀ। ਇਹਨੂੰ ਪਿੱਛੇ ਕਿੰਨੀ ਕੁ ਜਗ੍ਹਾ ਜਿਹੜੇ ਹਿਸਾਬ ਨਾਲ ਟਰਾਲੇ ਜਾਈ ਜਾਂਦੇ ਆ ਹੈਨਾ।
ਜੱਗਾ ਦਾ ਪਿੱਛੇ ਜਗ੍ਹਾ ਹੈਗੀ ਆ। ਹਾਂ,
6-7 ਲੰਘ ਲਏ ਬਾਈ, ਮਿੰਟ ਬਾਅਦ ਟਰਾਲਾ ਆਉਂਦਾ ਇਹ ਦੇਖ ਲਓ ਇੱਕੋ ਆ ਗਿਆ ਆ, ਕੰਡਾ ਕਰਾ ਕੇ ਜਾਈ ਜਾਂਦੇ ਆ ਪਿੱਛੇ।
ਗੰਨੇ ਵਾਲੇ ਤਾਂ ਖੜੀ ਜਾਂਦੇ ਆ, ਜਵੀ ਜੁਵੀ ਨਹੀਂ ਖੜਦੀ।
ਉਹ ਫਿਰਦਾ ਸਾਡਾ ਬੰਦਾ ਇੱਥੇ ਹੀ ਹੈ ਹਾਂ ਬੰਦੇ ਆ ਗਿਆ। ਲਓ ਜੀ ਬਾਈ ਇਹ ਪੈ ਜਾਂਦਾ ਇਹ ਪ੍ਰੀਤ ਧਰਮ ਕੰਡਾ, ਜਿੱਥੇ ਪਹੁੰਚੇ ਪਏ ਆ ਪ੍ਰੀਤ ਧਰਮ ਕੰਡਾ। ਲਓ ਜੀ ਬਾਈ ਚੰਡੀਗੜ੍ਹ ਨੂੰ ਖਿੱਚਦਾ ਹੌਲੀ ਹੌਲੀ ਕਰਦੇ ਨੇ ਟਰੈਕਟਰ। ਹਾਂ ਸਿੰਧੂ ਕਿੱਥੇ ਖਿੱਚਦਾ?
ਚੰਡੀਗੜ੍ਹ ਜੀ, ਚੰਡੀਗੜ੍ਹ।
ਚੰਡੀਗੜ੍ਹ। ਚੰਡੀਗੜ੍ਹ ਦੇ ਨਜ਼ਾਰਿਆਂ ਨੇ ਪੱਟਿਆ ਜੱਗਾ।
ਲਾਟਾ ਵਾਲ, ਲਾਟਾ ਵਾਲ, ਲਾਟਾ ਵਾਲ।
ਚੰਡੀਗੜ੍ਹ ਦੇ ਉੱਪਰ ਦਾ ਬਾਈ ਦੇਖੋ ਇੱਧਰ ਬੜੀਆਂ ਬੜੀਆਂ ਬਿਲਡਿੰਗਾਂ ਕਹਿੰਦੇ ਮੋਹਾਲੀ ਵਾਲੀ ਸਾਈਡ ਨੂੰ ਖਿੱਚਦਾ।
ਅਸੀਂ ਜਾਣ ਤੇ ਨਹੀਂ ਡਰਦੇ, ਚਾਹੇ ਦਿੱਲੀ ਗੰਨੇ ਦਾ ਆਰਡਰ ਆ ਜਾਵੇ ਤੇ ਪਹੁੰਚਾ ਦੂਗੇ।
ਲਓ ਜੀ ਬਾਈ, ਮੰਜ਼ਲ ਪਰ ਪਹੁੰਚ ਗਏ। ਮੰਜਾ ਸਾਡਾ ਫੇਰ ਉੱਪਰ ਟੰਗਿਆ ਵਾ ਸਿੰਧੂ ਨੇ। ਸਿੰਧੂ, ਕਿਹੋ ਜਿਹੇ ਇਲਾਕੇ ਜਾ ਕੇ? ਉਹਦਾ ਟਾਲਾਂ ਬਹੁਤ ਆ ਬਾਈ ਆਹ ਸਾਈਡ ਨੂੰ।
ਚੱਲ ਬਹੁਤ ਆ।
ਸ਼ਹਿਰ ਤੇ ਲਾਗ ਜੇ ਨੂੰ ਪੈ ਜਾਂਦਾ ਇਹ ਮਲੋਏ।
3, 4 9।
ਸਿੰਧੂ, ਮਲੋਏ। ਉਰੇ ਤੇ ਬਾਈ ਦੇਖ ਲਓ ਲੱਦ ਕੇ ਰੇੜਿਆਂ ਪਰ ਸ਼ਹਿਰ ਮਾ ਕਿਤੇ ਜਾਂਦੇ ਕੱਖ, ਜਿੱਥੇ ਨਹੀਂ ਜਗ੍ਹਾ ਹੈਗੀ, ਦੁੱਧ ਵੀ ਉਰੇ ਤੇ ਮੁੱਲ ਜਾਂਦਾ। ਏਰੀਆ ਦੇਖੋ, ਮਲੋਏ ਪਹੁੰਚ ਗਏ। ਆ ਟਰੈਕਟਰ ਲਾਤਾ ਬਾਈ, ਕਹਿੰਦਾ ਤਾਰਾ ਕੋਲ ਲੰਘ ਜਾਣਾ, ਮੈਨੂੰ ਲੱਗਦਾ ਲੰਘਣਾ ਨਹੀਂ ਹੈਗਾ, ਲੰਘਣਾ ਨਹੀਂ।
ਲੰਘਣਾ ਨਹੀਂ ਹੈਗਾ।
ਬਾਕੀ ਦੇਖਦੇ ਕਿਆ ਬਣਦਾ। ਜੱਗਾ ਬਾਈ ਕੋ ਪਹੁੰਚ ਗਿਆ ਜੀ ਉਹ।
ਗੱਡੀਆਂ ਬਹੁਤ
ਲਓ ਜੀ ਬਾਈ, ਨਾਲੇ ਗੰਨਾ ਟੁੱਕਦੇ ਆ। ਇਹ ਗੱਠ ਜੀ ਕਿੱਥੇ ਗਈ ਗੰਨੇ ਵਾਲੀ?
ਭਾਈ ਨਹੀਂ, ਗੱਠ ਤਾਂ ਖਤਮ ਹੀ ਕਰਤੀ।
ਗੱਠ ਜੀ ਭੰਨੇ ਦਿੱਤੀ ਬਾਈ, ਹੜੰਬੇ ਮੰਗਣ ਮਾਰਦੀ ਚੱਕ ਚੱਕ।
ਤੂੜੀ ਮੰਗਣਾ ਮਲ ਕੇ ਟੋਕਾ ਕੱਢਦੀ ਆ।
ਸਿੰਧੂ ਨੂੰ ਪਸੰਦ ਆ ਗਈ।
ਮਸ਼ੀਨ ਬਹੁਤ ਵਧੀਆ ਹੈ।
ਹਾਂ, ਦੇਖੋ ਬਾਈ, ਹੜੰਬੇ ਮੰਗਣ ਮਾਰਦੀ ਐ ਐਨ ਸਿੱਧਾ।
ਲੰਗੜਾ ਮਜਾ ਹੀ ਮੂੰਹ ਮਾ ਨਹੀਂ ਬਰੀਕ ਗੋਲ ਗੰਨਾ ਨਹੀਂ ਕੋਈ ਵੀ ਹੈਗਾ।
ਵਧੀਆ ਚੀਜ਼ ਆ। ਚੱਲ ਚੱਲ, ਬਸ ਹੋ ਗਿਆ ਬਰਾਬਰ, ਚੱਕ ਦੇ ਹੁਣ। ਤੁਰਿਆ ਨਹੀਂ ਬਾਈ ਹਾਲੇ ਤੱਕ ਗੰਨਾ, ਦੇਖ ਲਓ। ਬਚ ਗਿਆ, ਬਚ ਗਿਆ।
ਕੋਈ ਨਹੀਂ, ਕੋਈ ਨਹੀਂ, ਆ ਜਾ, ਆ ਜਾ। ਠੰਡਾ ਚੱਕ ਰੱਖਿਆ ਨਾ।
ਟਾਇਰ ਫਸ ਗਿਆ। ਨਾ ਨਾ, ਨਿਕਲਿਆ ਆਉਣਾ। ਠੀਕ ਹੈ ਜੀ।
ਅੱਗੇ ਲੈ ਲਾ।
ਉਹ ਮੰਜਾ ਚੱਕ ਆਹ। ਬਾਈ ਦੇਖ ਲਓ, ਬਹੁਤ ਰਿਸਕੀ ਕੰਮ ਹੈ।
ਬਸ ਆ ਗਿਆ।
ਹੁਣ ਛੱਡ ਦੇ ਬਸ।
ਬਸ ਓਏ।
ਠੀਕ ਆ, ਠੀਕ ਆ।
ਐ ਲੋਟ ਆ ਗਿਆ। ਹਾਂ, ਸੈੱਟ ਹੈ ਬਾਈ।
ਇਹ ਸੈੱਟ ਆ ਵੀਰ।
ਹਾਂ, ਦੇਤਾ ਸੀ।
ਇੱਥੇ ਲਾ ਦੇ ਆਇਓ। ਟੀਮ ਰੇੜਾ ਲੈ ਪਿੱਛੇ, ਉਹ ਪਿੱਛੇ ਲੈ।
ਯਾਰ ਨਾ ਤਾਂ ਲੈ ਯਾਰ। ਮਿਰਚ ਦੇ ਦੇ ਮਿਰਚ।